ਤੜਕੇ ਦਾ ਵੇਲਾ, ਹਜੇ ਤਾਂ ਇਹਨੇ ਫੁੱਲ ਦੁੱਧ ਬਣਾਇਆ ਨਹੀਂ। ਲੇਵਾ ਦੇਖ ਲਓ ਕਰਮ ਵਾਲੀ ਦਾ ਹਨਾ, ਬਹੁਤ ਜ਼ਿਆਦਾ।
ਕੱਲ ਪਤਾ ਹੀ ਹੈ ਕੀ ਸਿਸਟਮ ਹੋ ਰਿਹਾ।
ਕੀ ਸਿਸਟਮ ਹੋ ਰਿਹਾ।
ਲੋਕ Bosten ਲਾ ਰਹੇ, ਹੋਰ ਲਾ ਰਹੇ।
ਠੀਕ ਹੈ।
ਸਾਨੂੰ ਇਹਦੀ ਪਹਿਲਾਂ ਤੋਂ ਪਤਾ ਹੈ।
ਵੀ ਨੇੜੇ ਤੇੜੇ ਦੇ ਪਿੰਡ ਆ ਜਿਹੜੇ ਹਨਾ ਸਨਮਾਨਿਤ ਕਰਨਗੇ ਤਾਂ ਔਰ ਹੋਰ ਵੀ।
ਵਾਲੀ ਤੇ ਇਹਨੇ ਐ ਮੰਨੀਏ ਆਪਾਂ ਕਿਸੇ ਕੋਈ ਬੰਦਾ ਇਹਦੇ ਕਨੀ ਉਂਗਲ ਨਹੀਂ ਚੱਕ ਸਕਦਾ, ਕੋਈ ਕਮੀ ਪੇਸ਼ੀ ਵਾਲਾ ਦੁੱਧ ਨਹੀਂ ਆਪਣਾ।
ਅੱਛਾ, ਠੀਕ ਹੈ,
ਪਿੰਡ ਨੂੰ ਡਾਕਟਰ ਟਹਿਲ ਨੂੰ ਦੋ ਸੌ ਟੀਕਾ ਗੱਗੂ ਦਾ ਦਿੰਦੇ ਆ ਵੀ ਜਿਹੜਾ ਬੰਗੀ ਪਿੰਡ 'ਚ ਭਰਿਆ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਫ੍ਰੀ ਹੁਣ ਅੱਜ ਜਿਹੜੀ ਤੁਹਾਨੂੰ ਮੈਂ ਮੱਝ ਦਿਖਾਉਣੀ ਆ, ਜੇ ਮੱਝ ਹੈ ਨਾ ਜਿਹੜੀ ਇਹ ਮੇਲਿਆਂ ਦੀ ਜੇਤੂ ਮੱਝ ਹੈ, ਸਤਾਈ ਛੱਬੀ ਸਤਾਈ ਕਿਲੋ ਦੁੱਧ ਵਾਲੀ ਆਪਾਂ ਮੱਝ ਇਹਨੂੰ ਕਹਿ ਸਕਦੇ ਹਾਂ, ਪਰ ਜਿਹੜਾ ਰਿਕਾਰਡ ਹੋਇਆ ਨਾ ਮੇਲਿਆਂ ਦੇ ਵਿੱਚ ਉਹ ਤੇਈ ਕਿਲੋ ਕਿਤੇ ਚੌਵੀ ਕਿਲੋ, ਸਾਰੇ ਇਹ ਜਾਣਕਾਰੀ ਲੈ ਕੇ ਦੇਊਂਗਾ। ਬਾਕੀ ਪੰਚਾਇਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਹਨਾ, ਤੇ ਸਨਮਾਨ ਕਰਨ ਵਾਸਤੇ ਇਹਨੇ ਨਾ ਮੋਟਰਸਾਈਕਲ ਜਿੱਤਿਆ ਦੂਜੇ ਨੰਬਰ ਦੇ ਉੱਤੇ ਆ ਕੇ, ਸਪਲੈਂਡਰ ਜਿਹੜਾ ਸਾਹਮਣੇ ਖੜਾ ਗਾ। ਬਾਈ ਦੇ ਘਰੇ ਪਹੁੰਚੇ ਅੱਜ ਆਪਾਂ, ਸਾਰੀ ਗੱਲਬਾਤ ਕਰਵਾਵਾਂਗੇ। ਇੱਧਰ ਦੇਖ ਲਓ ਤੁਸੀਂ ਜਿਹੜੇ ਬਾਈ ਦੇ ਘਰੇ ਹੋਰ ਜਾਨਵਰ ਰੱਖੇ ਹੋਏ ਆ। ਆਹ ਜਿਹੜਾ ਕੱਟਾ ਬੈਠਾ ਨਾ ਸੋਲਾਂ ਕੁ ਮਹੀਨਿਆਂ ਦਾ, ਇਹ ਇਹ ਇਸੇ ਮੱਝ ਦਾ ਹੈਗਾ। ਤੇ ਇਸੇ ਮੱਝ ਦੀ ਜੇ ਗੱਲ ਕਰੀਏ ਇੱਕ ਕੱਟਾ ਸੀਗਾ ਗੱਗੂ, ਤੇ ਆਹ ਉਹਦੀ ਮਤਲਬ ਧੀ ਆ ਗਈ ਹਨਾ, ਇਹ ਉਹਦਾ ਰਿਜ਼ਲਟ ਆ ਗਿਆ। ਤੇ ਆਹ ਆ ਗਿਆ ਕੋਹੇਨੂਰ ਵਾਲੇ, ਜੇ ਗੱਲ ਕਰੀਏ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਕੱਟਾ ਕੋਹੇਨੂਰ ਦਾ। ਆਹ ਮੱਝ ਮੈਂ ਤੁਹਾਨੂੰ ਦਿਖਾਊਂਗਾ ਅੱਜ, ਇਹਦੀ ਡਿਟੇਲ ਵੀ ਲੈ ਕੇ ਦੇਊਂਗਾ, ਸਾਰੀਆਂ ਪੰਚਾਇਤਾਂ ਨਾਲ ਗੱਲਬਾਤ ਵੀ ਕਰਵਾਵਾਂਗੇ। ਮੱਝ ਹੈਗੀ ਬਹੁਤ ਜ਼ਿਆਦਾ ਚੰਗੀ। ਇੱਕ ਵਾਰੀ ਆਪਾਂ ਖੁਸ਼ੀ ਮਾੜੀ ਤੋਰੀ ਕਰਾਂ। ਆਹ ਦੇਖ ਲਓ ਤੜਕੇ ਤੜਕੇ ਦਾ ਵੇਲਾ, ਹਜੇ ਤਾਂ ਇਹਨੇ ਫੁੱਲ ਦੁੱਧ ਬਣਾਇਆ ਨਹੀਂ। ਲੇਵਾ ਦੇਖ ਲਓ ਕਰਮ ਵਾਲੀ ਦਾ ਹਨਾ, ਬਹੁਤ ਜ਼ਿਆਦਾ ਚੰਗਾ। ਇਹਨੂੰ ਬਾਹਰ ਕੱਢ ਲਾ ਕਰਾਂ ਬਾਈ। ਤੇ ਆਹ ਸਾਰੀ ਮੇਲੇ ਤੋਂ ਜਿੱਦੇ ਦੀ ਆਈ ਹੈ ਮਾਂ ਦੀ ਧੀ ਹਨਾ, ਨਵਾਈ ਧਮਾਈ ਟਾਣੀ ਵੀ ਘਰੇ ਆ ਕੇ ਵੀ ਥੋੜੀ ਜਿਹੀ ਇਹ ਢਿੱਲੀ ਹੋ ਗਈ। ਇਹ ਆਹ ਦੇਖ ਲਓ ਨਾਮੀ ਮੱਝ, ਤੇ ਆਹ ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਇਹਦੇ ਨਾਲ ਘਰੇ ਦੁੱਧ ਪੱਚੀ ਛੱਬੀ ਕਿਲੋ ਖੁੱਲਾ ਸੀਗਾ ਯਾਰ, ਕਹਿਣ ਵਾਲੀ ਗੱਲ ਹੈ ਵੀ ਆਪਾਂ ਮੰਨਦੇ ਆ ਵੀ ਇਹ ਜੇ ਦੁੱਧ ਦੇਣ ਤੇ ਆਵੇ ਘਰੇ ਤਾਂ ਛੱਬੀ ਸਤਾਈ ਕਿਲੋ ਵੀ ਤੋਲ ਸਕਦੀ ਆ। ਬਾਕੀ ਉਮੀਦ ਇਹੀ ਸੀਗੀ ਵੀ ਮੱਝ ਜਿਹੜੀ ਹੈਗੀ ਮੇਲੇ ਤੇ ਵੀ ਚੰਗਾ ਦੁੱਧ ਦੇਊਗੀ, ਪਰ ਉੱਥੇ ਜਾ ਕੇ ਵੀ ਇਹ ਢਿੱਲੀ ਹੋ ਗਈ। ਆਜੋ ਸਾਰੀ ਪੰਚਾਇਤਾਂ ਨਾਲ ਗੱਲਬਾਤ ਕਰਵਾਉਣਾ। ਬਾਕੀ ਡਾਕਟਰ ਤੋਂ ਪਹਿਲਾਂ ਥੋੜੀ ਜਿਹੀ ਆਪਾਂ ਇਹਦੀ ਮੱਝ ਦੀ ਨਾ ਜਾਣਕਾਰੀ ਲੈ ਕੇ ਦੇ ਦਈਏ ਤੁਹਾਨੂੰ, ਕੀ ਇਹਦੀ ਜਾਣਕਾਰੀ ਆਪਾਂ ਨੂੰ ਦਿੰਦਾ, ਕਿਹੜੇ ਕਿਹੜੇ ਕੱਟੇ ਕਿਵੇਂ ਕਿਵੇਂ ਕੁਛ ਹੈਗਾ ਆ। ਆਜੋ ਕਰਾਈਏ ਗੱਲ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ Ramandeep.
ਤੇ ਡਾਕਟਰ ਸਾਹਿਬ, ਜਿਵੇਂ ਆਪਾਂ ਮੈਂ ਪਹਿਲਾਂ ਮੱਝ ਦਿਖਾਈ ਆ ਹਨਾ, ਤੇ ਇਹਨੇ ਐਤਕੀ ਜੇ ਗੱਲ ਕਰੀਏ ਇਸ ਮੇਲੇ ਦੀ, ਕਿੰਨਾ ਦੁੱਧ ਕੱਢਿਆ ਇਹਨੇ?
ਹਾਂਜੀ ਹਾਂ, ਹਾਂਜੀ ਹਾਂ। ਇਸ ਮੇਲੇ 'ਤੇ ਬਾਈ ਕਿਲੋ ਨੌ ਸੌ ਬਾਰਾਂ ਗ੍ਰਾਮ ਜੀ।
ਨੌ ਸੌ ਤੇਈ ਕਿਲੋ ਵਾਂਗੂ ਹੋ ਗਿਆ।
ਹਾਂਜੀ ਹਾਂ।
ਠੀਕ ਆ। ਤੇ ਪੀਡੀਐਫ ਤੇ ਕੱਢਿਆ ਸੀ ਜਿਹੜਾ
ਚੌਵੀ ਤਿੰਨ ਸੌ ਛਪੰਜਾ ਜੀ, ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ।
ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ।
ਹਾਂਜੀ
ਠੀਕ ਆ। ਜਿਵੇਂ ਮੈਂ ਕਹਿ ਕੇ ਹਟਿਆ ਵੀ ਇਹ ਘਰੇ ਵੀ ਛੱਬੀ ਸਤਾਈ ਕਿਲੋ ਦੁੱਧ ਦੇ ਸਕਦੀ ਆ ਹਨਾ, ਤੇ ਹਨਾ ਮੈਂ ਕਿਤੇ ਗਲਤ ਤਾਂ ਨਹੀਂ ਕਹਿ ਬੈਠਾ?
ਹਾਂ, ਦੇ ਸਕਦੀ ਹੈ। ਨਹੀਂ ਨਹੀਂ, ਗਲਤ ਨਹੀਂ ਕਿਹਾ ਜੀ।
ਠੀਕ ਹੈ, ਠੀਕ ਹੈ। ਇੱਕ ਗੱਲ ਹੋਰ ਵੀ ਹੈ ਹਨਾ, ਆਪਣੀ ਮੱਝ ਦੀ ਜੈਨੂਨ ਦੁੱਧ ਵਾਲੀ ਮੱਝ ਹੈਗੀ, ਤੇ ਇਹਦੇ ਬੱਚੇ ਕਿੰਨੇ ਆ ਚੁੱਕੇ ਆ ਤੁਹਾਡੇ ਕੋਲ?
ਬੱਚੇ ਇਹਦੇ ਆਪਣੇ ਕੋਲ ਚਾਰ ਆ ਗਏ ਜੀ। ਇੱਕ ਤਾਂ ਸੱਤਰ ਪੰਜ ਸਤੱਤਰ ਦਾ ਬੱਚਾ ਆਇਆ ਗੱਗੂ।
ਠੀਕ ਹੈ, ਗੱਗੂ।
ਆਪਣੇ ਕੋਲ ਗੱਗੂ ਦਾ ਸੀਮਨ ਪਿਆ, ਵੈਸੇ ਆਪਾਂ ਸੇਲ ਕਰਤਾ ਉਹ।
ਠੀਕ ਹੈ।
ਅਤੇ ਦੂਜਾ ਆਪਣੇ ਕੋਲ ਹੈਗਾ ਸਵਰਾਜ ਪੀ ਦੋ ਸੌ ਅਠਾਸੀ ਦਾ, ਉਹ ਭਾਗੀ ਬਾਂਦਰ ਮੰਨ ਲਓ ਆਪਣੇ ਆਪਣੇ ਕੋਲ ਹੀ ਹੈ ਸਮਝ ਲਓ ਉਹ ਤਾਂ।
ਠੀਕ ਹੈ। ਠੀਕ ਹੈ। ਠੀਕ ਹੈ, ਸਮਝ ਗਏ।
ਨਾਲੇ ਤਾਂ ਡਾਇਰੈਕਟ ਕ੍ਰੋਸਿੰਗ ਵਾਸਤੇ ਅਤੇ ਨਾਲੇ ਉਹਦਾ ਸੀਮਨ ਤਿਆਰ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਦੂਜਾ ਆ ਗਿਆ ਉਹ ਕਰਮਵੀਰ ਬੰਨ ਦਾ ਜੀ ਤੀਜਾ।
ਕਰਮਵੀਰ ਬਣਦਾ ਹਨਾ, ਉਹ ਸਾਹਮਣੇ ਸੋਲਾਂ ਕੁ ਮਹੀਨਿਆਂ ਦੀ ਉਮਰ ਹੈ ਮਿੱਤਰੋ, ਤੁਸੀਂ ਇਹ ਦੇਖ ਲਓ ਸੋਲਾਂ ਮਹੀਨਿਆਂ ਦੀ ਉਮਰ ਦੇ ਵਿੱਚ ਕਿਹੋ ਜਿਹਾ ਚੰਗਾ, ਮੈਂ ਕਹਿੰਦਾ ਸਾਹਣ ਹੀ ਬਣਿਆ ਬੈਠਾ। ਤੇ ਤੀਜਾ ਉਹ ਬਾਕੀ ਉਹ ਹੈਗਾ ਕੋਹੀਨੂਰ ਦਾ, ਮੈਂ ਪਹਿਲਾਂ ਵੀ ਦੱਸਿਆ। ਤੇ ਕਰਾਈਏ ਫਿਰ ਆਪਾਂ ਮਾਨ ਸਨਮਾਨ ਸ਼ੁਰੂ ਕਰੀਏ ਕੰਮ। ਬੰਗੀ ਦੀਆਂ ਪੰਚਾਇਤਾਂ ਵੀ ਪਹੁੰਚੀਆਂ, ਇੱਧਰ ਦੇਖ ਲਓ ਤੁਸੀਂ ਜਿਹੜੇ ਹੈਗੇ ਹੈਗੇ ਵੱਖੋ ਵੱਖ ਪਿੰਡਾਂ ਦੀਆਂ ਪੰਚਾਇਤਾਂ, ਪਹਿਲਾਂ ਕਮਾਲੂ ਦੀਆਂ ਵੀ ਪਹੁੰਚੀਆਂ ਸੀ। ਤੇ ਆਜੋ ਕਰੋ ਕਰਾਂ ਸ਼ੁਰੂ ਕੰਮ ਫਿਰ ਆਪਾਂ। ਤਾਂ ਤੁਹਾਨੂੰ ਕਿਹਾ ਹਨਾ ਵੀ ਵੱਖਰੇ ਵੱਖਰੇ ਪਿੰਡਾਂ ਦੀਆਂ ਪੰਚਾਇਤਾਂ ਪਹੁੰਚੀਆਂ ਹੋਈਆਂ ਨੇ ਜਿਹੜੇ ਪਸ਼ੂਆਂ ਨੂੰ ਪਿਆਰ ਕਰਦੇ ਆ। ਤੇ ਬਾਈ ਗੁਰਦੀਪ ਸਿੰਘ ਜਿਵੇਂ ਬੰਗੀ ਕਲਾਂ ਤੋਂ, ਤੇ ਆਜੋ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ। ਪਹਿਲਾਂ ਬਾਈ ਸਨਮਾਨਿਤ ਕਰ ਦਿਓ ਬਾਈਆਂ ਨੂੰ ਹਨਾ, ਫਿਰ ਆਪਾਂ ਸਾਰੀ ਬਾਈਆਂ ਨਾਲ ਆਪਾਂ ਤੁਹਾਡੀ ਨਾ ਗੱਲ ਕਰਵਾਉਂਗਾ ਵੀ ਕਿੰਨੀ ਕੁ ਖੁਸ਼ੀ ਹੋਈ। ਤੇ ਆਹ ਦੇਖੋ ਹਨਾ ਮੱਝ ਖੜੀ ਇੱਧਰ ਜਿਹੜੀ ਨੇ ਚੰਗਾ ਦੁੱਧ ਕੱਢ ਕੇ ਮੇਲੇ ਦੇ ਵਿੱਚੋਂ ਦੂਜੇ ਨੰਬਰ ਦੇ ਉੱਤੇ ਆਈ ਹੈ ਦੁੱਧ ਦੇ ਮੁਕਾਬਲਿਆਂ ਦੇ ਵਿੱਚੋਂ। ਤੇ ਹੁਣ ਬਾਈ ਸਨਮਾਨਿਤ ਕਰਨਗੇ ਹਨਾ। ਤੇ ਤੁਸੀਂ ਦੇਖ ਲਓ ਡਾਕਟਰ ਜੀਤ ਲਾਲੇਣਾ। ਤੇ ਆਹ ਦੇਖ ਲਓ ਤੁਸੀਂ, ਆਪਾਂ ਇੱਕ ਨਾ ਸ਼ਾਨਦਾਰ ਪਸ਼ੂ ਮੇਲਾ ਵਿਸ਼ੇਸ਼ ਸਨਮਾਨ ਸਮੂਹ ਪਸ਼ੂ ਮੇਲਾ ਪ੍ਰਬੰਧਕ ਕਮੇਟੀ ਪਿੰਡ ਬੰਗੀ ਰੁਲਦੂ ਜ਼ਿਲ੍ਹਾ ਬਠਿੰਡਾ, ਇਹ ਬੰਗੀ ਵਾਲਿਆਂ ਵੱਲੋਂ ਨਾ ਜੇ ਗੱਲ ਕਰੀਏ ਸਨਮਾਨਿਤ ਕੀਤਾ ਗਿਆ ਬਾਈ ਦਾ। ਤੇ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਨੇੜੇ ਤੇੜੇ ਦੇ ਪਿੰਡ ਆ ਜਿਹੜੇ ਹਨਾ ਸਨਮਾਨਿਤ ਕਰਨਗੇ ਤਾਂ ਔਰ ਹੋਰ ਵੀ ਉਤਸ਼ਾਹ ਵਧੂਗਾ। ਠੀਕ ਆ ਬਈ, ਠੀਕ ਆ, ਇਹ ਗੱਲ ਬਣਦੀ ਆ ਹਨਾ, ਹੱਕ ਬਣਦਾ ਬਣਦਾ ਮਾਣ ਸਨਮਾਨ ਮੱਝ ਦੀ ਗੱਲ ਕਰੀਏ ਮਾਲਕ ਦਾ ਤੇ ਮੱਝ ਦਾ, ਇਹ ਬਣਦਾ ਯਾਰ, ਇੰਨਾ ਕੁ ਤਾਂ ਜ਼ਰੂਰੀ ਚਾਹੀਦਾ। ਕਿਉਂਕਿ ਜੇ ਆਪਾਂ ਇੰਨੇ ਕੁ ਛੋਟੇ ਛੋਟੇ ਜਿਹੇ ਕੰਮ ਕਰਾਂਗੇ ਹਨਾ, ਫਿਰ ਜਿਹੜੇ ਬੰਦੇ ਇਹ ਵੀਡੀਓ ਨੂੰ ਦੇਖਣਗੇ ਤਾਂ ਉਹਨਾਂ ਨੂੰ ਵੀ ਉਤਸ਼ਾਹ ਮਿਲੂਗਾ ਵੀ ਯਾਰ ਸਾਡੇ ਘਰੇ ਵੀ ਕਿਤੇ ਨਾ ਕਿਤੇ ਇਹ ਪੰਚਾਇਤ ਇਕੱਠੀ ਹੋ ਕੇ ਆਵੇ, ਅਸੀਂ ਵੀ ਕੋਈ ਨਾ ਕੋਈ ਚੰਗਾ ਕੰਮ ਕਰੀਏ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਬਾਈ ਗੁਰਦੀਪ?
ਕਹਿਣਾ ਕਿ ਅਸੀਂ ਬਹੁਤ ਹੀ ਖੁਸ਼ੀ ਸ਼ਰੀਕ ਹੋਏ ਹਾਂ ਬਾਈ ਦੇ, ਤੇ ਸਾਡਾ ਵੀ ਇਹਨਾਂ ਨੇ ਮਾਣ ਵਧਾਇਆ ਹੈਗਾ। ਸਾਡੇ ਇਲਾਕੇ ਜਿੱਤ ਕੇ ਆਏ ਹੈ, ਜਿੱਤ ਕੇ ਵੀ ਉਹ ਆਪਣੇ ਪਸ਼ੂ ਧਨ ਨਾਲ ਆਏ ਜਿਹੜੇ ਸਾਫ ਸੁਥਰੀ ਚੁਆਈ ਕਰਾ ਕੇ ਆਏ ਹੈ, ਕਿਉਂਕਿ ਅੱਜ ਕੱਲ੍ਹ ਪਤਾ ਹੀ ਹੈ ਕੀ ਸਿਸਟਮ ਹੋ ਰਿਹਾ, ਲੋਕ ਬੂਸਟਰ ਲਾ ਰਹੇ, ਹੋਰ ਲਾ ਰਹੇ, ਤੇ ਸਾਨੂੰ ਇਹਦੇ ਪਹਿਲਾਂ ਤੋਂ ਪਤਾ ਹੈ ਵੀ ਕਿਹੋ ਜਿਹੇ ਸੁਭਾਅ ਦਾ ਮਾਲਕ ਹੈ, ਸਾਧ ਬਿਰਤੀ ਦਾ ਬੰਦਾ ਹੈਗਾ।
ਠੀਕ ਹੈ। ਕੀ ਸਿਸਟਮ ਹੋ ਰਿਹਾ, ਠੀਕ ਹੈ,
ਇਹਨੇ ਪਹਿਲਾਂ ਵੀ ਆਪਦੇ ਝੰਡੇ ਬੁਲੰਦ ਕੀਤੇ ਪੀ ਡੀ ਐਫ ਤੇ, ਅੱਜ ਵੀ ਦੁਬਾਰੇ ਚੈਂਪੀਅਨਾਂ ਵਿੱਚੋਂ ਚੈਂਪੀਅਨ ਰਹਿ ਕੇ ਸਬੂਤ ਦਿੱਤਾ ਹੈ ਵੀ ਵਾਕਈ ਜੀਤ ਨੇ ਜੀਤ ਹੀ ਹਾਸਲ ਕੀਤੀ ਹੈ।
ਹਾਂ ਠੀਕ ਹੈ, ਹਾਂ ਸਹੀ ਗੱਲ,
ਸਾਨੂੰ ਖੁਸ਼ੀ ਹੁੰਦੀ, ਸਾਨੂੰ ਵੀ ਉਤਸ਼ਾਹ ਹੋਊਗਾ, ਪ੍ਰੇਰਨਾ ਮਿਲੂਗੀ ਤੇ ਇਹ ਪ੍ਰਾਪਤੀਆਂ ਹੁੰਦੀਆਂ ਰਹਿਣ।
ਠੀਕ ਹੈ, ਹਾਂ ਹਾਂ, ਇਹੀ ਆਪਾਂ ਇਹ ਕਹਿ ਸਕਦੇ ਯਾਰ ਹਨਾ ਵੀ ਇਹ ਮੱਝ ਦੇ ਉੱਤੇ ਕੋਈ ਬੰਦਾ ਉਂਗਲ ਦਾ ਛੱਡੋ ਚੀਜ਼ੀ ਵੀ ਨਹੀਂ ਕਰ ਸਕਦਾ ਹਨਾ ਬਾਈ, ਹਕੀਕਤ ਹੈ ਇਹ ਹਨਾ।
ਨਹੀਂ ਜੀ, ਇਹ ਹਕੀਕਤ ਹੈ, ਇਹ ਹਕੀਕਤ ਹੈ ਜੀ, ਇਹ ਹਕੀਕਤ ਹੈ, ਕਿਉਂਕਿ ਅਸੀਂ
ਤੁਸੀਂ ਦੇਖੋ ਹਨਾ, ਅੱਜ ਜੇ ਆਪਾਂ ਗੱਲ ਕਰੀਏ ਕੋਈ ਸੱਚਾ ਬੰਦਾ ਖੜਾ ਤੇ ਤੁਸੀਂ ਨਾਲ ਤਾਂ ਹੀ ਖੜ ਗਏ ਆ ਕੇ ਹਨਾ, ਤੇ ਨਹੀਂ ਫਿਰ ਕਿਹਨੇ ਮਤਲਬ ਢੂਈ ਮਾਰਨੀ ਸੀਗੀ।
ਹਾਂਜੀ ਹਾਂਜੀ। ਨਹੀਂ, ਉਹ ਤਾਂ ਫਿਰ ਆਪਾਂ ਨੂੰ ਪਤਾ ਹੁੰਦਾ ਵੀ ਕਿਹੋ ਜਿਹਾ ਬੰਦਾ, ਉੱਥੋਂ ਪਾਸੇ ਤਿਲਕਦੇ ਆ ਜੀ। ਤੇ ਇੱਥੇ ਅਸੀਂ ਆਏ ਆ, ਹੁਣ ਦੇਖਿਆ ਵੀ ਪੰਚਾਇਤਾਂ ਦੋ ਚਾਰ ਪਹਿਲਾਂ ਵੀ ਜਾ ਕੇ ਆਈਆਂ ਤੇ ਹੋਰ ਵੀ ਆ ਰਹੀਆਂ, ਤੇ ਉੱਥੇ ਹੀ ਆਉਂਦਾ ਹੈ ਜਿੱਥੇ ਸੱਚ ਹੁੰਦਾ ਹੈ।
ਤਿਲਕਦੇ ਆ। ਹਾਂ, ਠੀਕ ਹੈ। ਹਾਂ, ਸੱਚ ਹੁੰਦਾ,
ਤੇ ਝੂਠ ਦੇ ਤਾਂ ਅਗਲਾ ਕਹਿੰਦਾ ਛੱਡ, ਸਾਡੇ ਵੀ ਛਿੱਟੇ ਪੈਣਗੇ।
ਸਾਡੇ ਵੀ ਛਿੱਟੇ ਪੈਣਗੇ।
ਇੱਕ ਬਾਈ ਜੀ, ਇਹਨਾਂ ਨੇ ਨਾਲ ਵੀ ਕੋਈ ਨਹੀਂ ਦਿੱਤੀ ਮੇਲੇ 'ਚ।
ਅੱਛਾ, ਨਾਲਾ ਤਾਂ ਕਹਿੰਦੇ ਵੀ ਮਤਲਬ ਜੇ ਗੱਲ ਕਰੀ ਕਰਦੀ ਵੀ ਵਿੱਚ ਬੰਦ ਕੀਤੀਆਂ ਸੀ ਮੇਲੇ ਦੇ, ਤੇ ਪਰ ਨਾਲ ਤਾਂ ਇਹਨੇ ਪਹਿਲਾਂ ਤੋਂ ਹੀ ਨਹੀਂ ਦਿੱਤੀ ਹਨਾ।
ਹਾਂ, ਬਗੈਰ ਨਾਲ ਤੋਂ ਦਿੱਤਾ ਇਹਨੇ। ਹਾਂ ਲੈ। ਹਾਂ, ਬਗੈਰ ਨਾਲ ਤੋਂ ਵੀ ਇਹਨੇ ਦੁੱਧ ਕੱਢਿਆ ਮੈਂ ਇਹਨੇ।
ਅੱਛਾ ਅੱਛਾ, ਇਹ ਇਹ ਵੀ ਸਾਰਿਆਂ ਨੂੰ ਵੱਡੀ ਗੱਲ ਆ।
ਹੂੰ, ਇਹ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਨਾ।
ਨਹੀਂ ਠੀਕ ਹੈ ਗੱਲ।
ਹੂੰ।
ਆਹ ਮੋਟਰਸਾਈਕਲ, ਹਾਂ ਜਿਵੇਂ ਬਾਈ ਜੀ ਕਹਿੰਦੇ ਵੀ ਆਹ ਮੋਟਰਸਾਈਕਲ ਜਿੱਤਿਆ ਹੈਗਾ, ਸਪਲੈਂਡਰ ਮੋਟਰਸਾਈਕਲ ਹਨਾ। ਤੇ ਕਿਹੜੇ ਕਿਹੜੇ ਪਿੰਡਾਂ ਦੀਆਂ ਪੰਚਾਇਤਾਂ ਨੇ ਅੱਜ ਇੱਥੇ ਆਪਾਂ ਖੜੇ ਆ? ਪਹਿਲਾਂ ਮੈਨੂੰ ਐ ਲੱਗਦਾ ਨੇੜੇ ਦੇ ਕਮਾਲੂ ਵਾਲੇ ਤਾਂ ਆ ਕੇ ਮੁੜ ਗਏ ਹਨਾ।
ਹਾਂ, ਮੇਜਰ ਕਮਾਲੂ ਵਰਗੇ ਜਿੱਧਰ ਵਧੀਆ ਪਸ਼ੂ ਪਾਲਕ ਹੈ, ਉਹ ਵੀਰ ਆਏ ਸੀਗੇ।
ਹਾਂ ਹਾਂ, ਠੀਕ ਹੈ ਠੀਕ ਹੈ।
ਹੁਣ ਭਾਗੀ ਬੰਦਰਾ ਆ ਰਹੇ ਹੈ, ਬੰਗੀ ਰੁਲਦੂ ਦੀ ਸਾਡੀ ਪਸ਼ੂ ਪਾਲਣ ਕਮੇਟੀ ਹੈ ਆ, ਡਾਕਟਰ ਸਾਹਿਬ ਟਹਿਲਾ ਸਿੰਘ ਹੈ ਮੈਂਬਰ ਪੰਚਾਇਤ, ਕਿਰਪਾਲ ਸਿੰਘ ਇਹ ਸਾਡੇ ਕਿਰਪਾਲ ਸਿੰਘ ਮੈਂਬਰ ਹੈ ਜੀ, ਵਧੀਆ ਮਤਲਬ ਡੈਰੀ ਦਾ ਕੰਮ ਕਰਦੇ ਆ, ਹੋਰ ਵੀ ਵਧੀਆ ਜੀ।
ਅੱਛਾ, ਠੀਕ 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 ਹੈ। ਜਾਣ ਪਛਾਣ ਜ਼ਰੂਰ ਕਰਾ ਦਿਓ ਸਾਡੀ। ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ।
ਇਹ ਮਨਦੀਪ ਸਿੰਘ ਹੈ ਜੀ, ਵਧੀਆ ਇਹਨਾਂ ਕੋਲੇ ਮਤਲਬ ਪਸ਼ੂ ਹੈ।
ਅੱਛਾ,
ਪਿੰਡ ਮੇਲਾ ਹੋਇਆ ਸੀ, ਰਿਫਾਈਨਰੀ ਵਾਲਿਆਂ ਨੇ ਕਰਾਇਆ ਸੀ, ਉਹਦੇ ਵਿੱਚ ਉਹਦੇ ਪਸ਼ੂ ਵਿਨਰ ਰਹੇ ਸੀ।
ਠੀਕ ਹੈ ਠੀਕ ਹੈ। ਵਿਨਰ ਰਹੇ ਆ। ਬਹੁਤ ਬਹੁਤ ਵਧਾਈ ਹੋਵੇ ਬਈ ਤੈਨੂੰ ਵੀ।
ਇਹ ਸੋਮੀ ਸੋਮੀ ਸਿੱਧੂ ਜੀ ਪਿਛਲੇ ਸਮੇਂ ਤੋਂ ਜਰਮਨ ਸ਼ੈਫਰਡ ਕੁੱਤਿਆਂ ਦੇ ਕਾਰੋਬਾਰ 'ਚ ਤੇ ਬਰੀਡ 'ਚ ਬਹੁਤ ਵਧੀਆ ਨਾਮ ਨਾਲ ਖੱਟ ਚੁੱਕੇ ਪੰਜਾਬ ਪੱਧਰ ਤੇ ਜੀ।
ਧੰਨਵਾਦ ਜੀ।
ਹੁਣ ਵਧੀਆ ਇਹਨਾਂ ਕੋਲੇ ਸਾਹੀਵਾਲ ਤੇ ਦੂਜੇ ਪਸ਼ੂ ਹੈ।
ਠੀਕ ਹੈ ਜੀ, ਠੀਕ ਹੈ।
ਇਹ ਡਾਕਟਰ ਟਹਿਲ ਸਿੰਘ ਹੈ ਜੀ, ਆਪਣੇ ਇਲਾਕੇ ਸਾਰੇ ਮਤਲਬ ਠੀਕ ਹੈ ਜੀ, ਇਹਨਾਂ ਦੀ ਬਹੁਤ ਹੋਇਆ ਜੀ।
ਦੂਜੇ ਪਸ਼ੂ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਇਹਨਾਂ ਦਾ ਮੈਂ ਕਹਿੰਦਾ ਵੀ ਡਾਕਟਰਾਂ ਦਾ ਤਾਂ ਨਾ ਵੀ ਵਿਸ਼ੇਸ਼ ਯੋਗਦਾਨ ਆ ਏਰੀਏ ਦੀ ਜੇ ਨਸਲ ਤਿਆਰ ਕਰਨੀ ਹੈ ਨਾ, ਬਰੀਡ ਤਿਆਰ ਕਰਨੀ ਹੈ, ਉਤਸ਼ਾਹ ਕਰਨਾ, ਤੇ ਇਹ ਡਾਕਟਰ ਭਰਾਵਾਂ ਦਾ ਮੈਂ ਕਹਿੰਦਾ ਵੀ ਹੱਥ ਵੱਡਾ ਹੈਗਾ ਹਨਾ।
ਉਹ ਬੂਟਾ ਸਿੰਘ ਸਾਡੇ ਜੀ। ਨਹੀਂ ਹੁੰਦਾ ਜੀ, ਹੁੰਦਾ ਜੀ, ਇਹਨਾਂ ਨੂੰ ਪਤਾ ਹੁੰਦਾ ਸਾਰਾ ਕੁਝ ਜੀ।
ਹਾਂ,
ਜਿੱਥੇ ਆਪਾਂ ਨੂੰ ਆਮ ਪਸ਼ੂ ਪਾਲਕ ਨੂੰ ਨਹੀਂ ਹੁੰਦਾ, ਇਹ ਖੇਤਰ 'ਚ ਵਿਚਰਦੇ ਰਹਿੰਦੇ ਆ, ਉੱਥੋਂ ਸਾਨੂੰ ਮਤਲਬ ਜਿਹੜਾ ਗਿਆਨ ਹੁੰਦਾ ਸਾਨੂੰ ਦਿੰਦੇ ਰਹਿੰਦੇ ਆ, ਉਹਦੇ ਤੋਂ ਅਸੀਂ ਆਪਦੇ ਮਤਲਬ ਪਸ਼ੂ ਤੁਹਾਨੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਮਾਰਕੀਟ ਦੇ ਵਿੱਚ ਜੇ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ ਤਾਂ ਇਹਨਾਂ ਭਰਾਵਾਂ ਨੇ ਹੀ ਆਪਾਂ ਨੂੰ ਦੱਸਣਾ ਹਨਾ। ਤੇ ਲਾਸਟ ਤੇ ਮੈਂ ਇਹੀ ਕਹਿਣਾ ਵੀ ਜਿੰਨੇ ਵੀ ਸਾਧ ਸੰਗਤ ਪਹੁੰਚੀ ਹੈ ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਦੇ ਵਿਹੜੇ ਦੇ ਵਿੱਚ ਆ ਕੇ ਹਨਾ ਤੁਸੀਂ ਇਹਨਾਂ ਦਾ ਮਾਣ ਵਧਾਇਆ। ਤੇ ਚਾਰ ਸ਼ਬਦ ਜੇ ਕੋਈ ਦੋ ਸ਼ਬਦ ਹੋਰ ਗੁਰਦੀਪ ਸਿੰਘ ਜੇ ਪੇਸ਼ ਕਰੋਗੇ।
ਤੁਹਾਡਾ ਵੀ ਬਹੁਤ ਬਹੁਤ ਧੰਨ ਰਮਨਦੀਪ ਜੀ, ਸਾਨੂੰ ਪਤਾ ਲੱਗਦਾ ਵੀ ਜੋ ਅਸੀਂ ਦੇਖਦੇ ਹਾਂ ਉਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਅਸੀਂ ਮਤਲਬ ਇਹ ਚੰਗਾ ਆਪਦੇ ਗੁਆਂਢ 'ਚ ਪਸ਼ੂ ਦੇਖਿਆ ਤਾਂ ਸਾਨੂੰ ਵੀ ਖੁਸ਼ੀ ਹੋਊਗੀ ਕੱਲ੍ਹ ਨੂੰ ਸਾਡੇ ਕਿੱਲਿਆਂ 'ਤੇ ਵੀ, ਸਾਡੇ ਘਰਾਂ 'ਚ ਵੀ, ਸਾਡੇ ਪਿੰਡਾਂ 'ਚ ਵੀ ਵੀ ਇਹੋ ਜਿਹੀਆਂ ਨਸਲਾਂ ਤਿਆਰ ਹੋਣ।
ਹਾਂ,
ਉਹ ਇੱਥੋਂ ਹੀ ਤਿਆਰ ਹੁੰਦੀਆਂ।
ਨਹੀਂ ਸਹੀ ਗੱਲ,
ਜੇ ਤੁਸੀਂ ਕੁਝ ਦਿਖਾਉਣੇ ਹੋ ਚੈਨਲ ਰਾਹੀਂ ਜਾਂ ਇਹ ਆਪਣੇ ਜੀਤ ਡਾਕਟਰ ਅੱਗੇ ਇਹ ਪ੍ਰਾਪਤੀਆਂ ਕਰਦੇ ਆ ਤਾਂ ਸਾਨੂੰ ਉਤਸ਼ਾਹ ਜ਼ਰੂਰ ਮਿਲੂਗਾ, ਠੀਕ ਹੈ, ਤੇ ਉਹਦੇ ਨਾਲ ਸਾਡੇ ਇਲਾਕੇ ਦਾ ਮਾਣ ਵਧੂਗਾ ਤੇ ਉਹਦੇ ਵਿੱਚ
ਨਹੀਂ ਸਹੀ ਗੱਲ, ਸਹੀ ਗੱਲ। ਹਾਂ ਠੀਕ, ਅੱਛਾ ਜ਼ਰੂਰ ਮਿਲੂਗਾ। ਤੇ ਇੱਕ ਭਾਈ ਜਿਹੜਾ ਤੇਰਾ ਤਲਵੰਡੀ ਵਾਲਾ ਬੰਦਾ ਹੈ ਨਾ ਤੁਹਾਡਾ, ਮਿਹਨਤ ਉਹ ਵੀ ਕਰੀ ਜਾਂਦਾ ਹੈਗਾ, ਹੈਂ, ਮਿਹਨਤ ਉਹ ਵੀ ਕਰੀ ਜਾਂਦਾ ਉਹ।
ਚਲੋ ਹੌਲੀ ਹੌਲੀ ਹੁਣ ਇਹ ਤੋਂ ਇਹਨਾਂ ਤੋਂ ਸਿੱਖਾਂਗੇ ਡਾਕਟਰਾਂ ਤੋਂ।
ਹਾਂ ਹਾਂ ਹਾਂ, ਉਹਦੇ ਕੋਲ ਵੀ ਇੱਕ ਦਿਨ ਗੇੜਾ ਕੱਢਾਂਗੇ। ਤੇ ਬਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਇੱਕ ਰਾਮ ਭਰਾ ਮੈਂ ਵੀ ਗੱਲ।
ਹਾਂਜੀ ਹਾਂਜੀ, ਦੱਸੋ, ਬੋਲੋ।
ਇੱਕ ਨਾ ਆਪਾਂ ਭਰਾਵਾਂ ਨੂੰ ਆਪਣੇ ਕੋਲ ਦੇਖ ਗੱਗੂ ਦਾ ਸੀਮਨ ਪਿਆ ਹੈਗਾ।
ਠੀਕ ਹੈ,
ਆਪਾਂ ਬੰਗੀ ਪਿੰਡ ਨੂੰ ਡਾਕਟਰ ਟਹਿਲ ਨੂੰ ਦੋ ਸੌ ਟੀਕਾ ਗੱਗੂ ਦਾ ਦਿੰਨੇ ਆ, ਵੀ ਜਿਹੜਾ ਬੰਗੀ ਪਿੰਡ 'ਚ ਭਰਿਆ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਫ੍ਰੀ ਫ੍ਰੀ ਸੇਵਾ, ਦੇਖੋ ਇਹ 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 ਗੱਲ ਕੀਤੀ ਹੈ ਹਨਾ।
ਹਾਂ ਫਿਰ ਹਾਂ ਜੀ ਹਾਂ ਠੀਕ ਹੈ। ਹਾਂ
ਦੇਖੋ ਫ੍ਰੀ ਸੇਵਾ ਕੀਤੀ ਹੈ ਜਿਹੜੀ ਤੁਸੀਂ, ਜੇ ਇਹ ਤੁਹਾਡਾ ਮਾਣ ਵਧਾਉਣ ਆਇਆ ਤਾਂ ਤੁਸੀਂ ਵੀ ਮੈਂ ਕਹਿਣਾ ਨਾ ਵੀ ਦੁੱਗਣਾ ਮਾਣ ਵਧਾਇਆ, ਕਿਉਂਕਿ ਡਾਕਟਰ ਸਾਹਿਬ ਤੁਹਾਡੀ ਹੁਣ ਨਾ ਜ਼ਿੰਮੇਵਾਰੀ ਬਣਦੀ ਆ।
ਬਹੁਤ
ਦੇਖੋ ਹੈਂ ਵੀ ਜਿਵੇਂ ਜੇ ਆਪਣਾ ਇਹਨਾਂ ਨੇ ਮਾਣ
ਕੋਈ ਨਹੀਂ ਜੀ।
ਤੁਸੀਂ ਆਪਦੀ ਫੀਸ ਲੈ ਲਿਓ ਜੀ,
ਰੱਖਿਆ।
ਹਾਂ ਠੀਕ ਹੈ, ਹਾਂ ਠੀਕ ਹੈ।
ਮੰਨ ਲਓ ਫੀਸ ਦੀ ਕੋਈ
ਇਹਨਾਂ ਵੱਲੋਂ ਮਤਲਬ ਜੋ ਵੀ ਸੀਮਨ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹੈ ਇਹਨਾਂ
ਹਾਂ ਹਾਂ,
ਆਪਾਂ ਦੋ ਸੌ ਸੀਮਨ ਦੇਣਾ।
ਦੇ, ਜਿਨ੍ਹਾਂ ਨੇ ਇੰਨੀ ਮਤਲਬ ਵੱਡੀ ਸੋਚ ਦਾ ਪ੍ਰਗਟਾਵਾ ਕੀਤਾ ਹੈ ਤੇ ਸਾਡੇ ਪਿੰਡ ਨੂੰ ਪਹਿਲ ਦਿੱਤੀ ਹੈ ਵੀ ਮ- ਠੀਕ ਹੈ ਜੀ।
ਲੈ ਵੀ ਜੇ ਗੱਲ ਕਰੀਏ ਬੰਗੀ ਵਾਲਿਆਂ ਨੂੰ ਨਾ, ਡਾਕਟਰ ਸਾਹਿਬ ਨੇ ਦੋ ਸੌ ਟੀਕਾ ਜਿਹੜਾ ਗੱਗੂ ਦਾ, ਮਤਲਬ ਇਹ ਜਿਹੜੀ ਮੱਝ ਹੈ ਨਾ ਇਹਦਾ ਇੱਕ ਝੋਟਾ ਗੱਗੂ ਤੇ ਉਹਦਾ ਟੀਕਾ ਫ੍ਰੀ ਦਿੱਤਾ ਦੋ ਸੌ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ।
ਕਮਾਲੂ ਚ ਮੈਂ ਆਪ ਭਰੂੰਗਾ, ਕਮਾਲੂ ਚ।
ਕਮਾਲੂ ਦੇ ਵਿੱਚ ਆਪ ਹੈ।
ਹਾਂ ਉੱਥੇ ਫਿਰ ਡਾਕਟਰ ਹੈ ਨਹੀਂ ਨਾ।
ਠੀਕ ਹੈ ਠੀਕ ਹੈ, ਡਾਕਟਰ ਹੈ ਨਹੀਂ।
ਕਮਾਲੂ, ਹਾਂ ਕਮਾਲੂ ਚ ਆਪਾਂ ਦੋ ਸੌ ਟੀਕਾ ਫ੍ਰੀ ਆਪ।
ਲੈ ਵੀ ਡਾਕਟਰ ਸਾਹਿਬ ਦੋ ਸੌ ਦਾ ਦੋ ਸੌ ਦਾ ਟੀਕਾ ਨਾ, ਮੈਂ ਤੁਹਾਨੂੰ ਇਹ ਕਹਿਣਾ ਗਾ ਵੀ ਬੰਗੀ ਤੋਂ ਨਾ ਮੈਂ ਕਹਿਣਾ ਉਹ ਰੇਲ ਵਾਲਾ ਸਟੇਸ਼ਨ ਨਾਲ ਟੱਪੇ ਨਾ, ਬਸ ਉਸੇ ਬੰਗੀ 'ਚ ਹੀ ਭਰੀ ਜਾਈ ਮੋੜ ਤੋੜ ਕੇ, ਹਨਾ।
ਰਮਨਦੀਪ ਜੀ, ਇੱਕ ਹੋਰ ਵੀ ਗੱਲ ਦੇਖੋ ਜੀ, ਆਮ ਪਸ਼ੂ ਪਾਲਕਾਂ ਦੇ ਜਿਹੜੇ ਪਸ਼ੂ ਬਿੰਦਰ ਹੋ ਜਾਂਦੇ ਆ ਤੇ ਉਹ ਟੀਕਿਆਂ ਦੇ ਮੁੱਲ ਪੰਜ ਸੌ ਤੋਂ ਉੱਪਰ ਲੈ ਜਾਂਦੇ ਆ।
ਹਾਂ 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 ਹਾਂ,
ਇਹਨਾਂ ਨੇ ਅੱਜ ਸਾਨੂੰ ਲੱਖ ਰੁਪਏ ਦਾ, ਪੰਜ ਸੌ ਨੂੰ ਲਾ ਕੇ ਵੇਲਾ ਦੋ ਸੌ ਨੂੰ ਲੱਖ ਰੁਪਏ ਦਾ ਤੋਹਫੇ ਦੇਤਾ।
ਤੋਹਫਾ ਦੇਤਾ
ਮਾਣ ਤਾਂ ਅਸੀਂ ਵਧਾਉਣ ਆਏ ਸੀ, ਇਹਨਾਂ ਨੇ ਇਹਨਾਂ ਨੇ ਹੋਰ ਮਾਣ ਸਾਡਾ ਵਧਾਤਾ।
ਬਈ, ਦੋ ਸੌ ਟੀਕਾ ਵੀ ਬਹੁਤ ਹੋ ਜਾਂਦਾ ਹੈ।
ਅਸੀਂ ਇੰਨੇ ਰਿਣੀ ਆਵਾਂਗੇ, ਠੀਕ, ਬਹੁਤ ਜ਼ਿਆਦਾ ਹੁੰਦਾ ਇਹ, ਬਹੁਤ ਜ਼ਿਆਦਾ।
ਕਾਰਨ ਇਹ ਹੈ ਜਿਹੜਾ ਇਹਨਾਂ ਨੇ ਨਾ ਐ ਸਮਝ ਲਓ ਵੀ ਜਿਹੜਾ ਇਹਨਾਂ ਕੋਲ ਸਟਾਕ ਕੀਤਾ ਪਿਆ, ਕਿਉਂ ਇਹਨਾਂ ਨੇ ਤਾਂ ਸੇਲ ਕਰਤਾ ਉਹ, ਤੇ ਉਹ ਆਪਦੇ ਮਤਲਬ ਸਟਾਕ ਦੇ ਵਿੱਚ ਹੀ ਸਟਾਕ ਦੇਣਾ ਤੁਹਾਨੂੰ।
ਹਾਂਜੀ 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 ਹਾਂ, ਤਾਂ ਬਹੁਤ ਮਤਲਬ ਉਹ ਹੈ ਵੱਡਾ ਵੱਡਾ ਦਿਲ ਹੈ ਜੀ।
ਬਾਕੀ ਇਹ ਗੱਲ ਆ ਨਾ ਜੀ, ਇਹ ਕਹਿੰਦੇ ਵੀ ਇਹ ਮੱਝ ਹੁਣ ਮੇਰੀ ਨਹੀਂ ਰਹੀ, ਇਹ ਮੱਝ ਇਲਾਕੇ ਦੀ ਹੈਗੀ, ਪੂਰੇ
ਠੀਕ ਹੈ,
ਇਲਾਕੇ ਦੀ,
ਦੀ ਹੈਗੀ।
ਇਲਾਕੇ ਦੀ ਵੱਡੀ ਗੱਲ ਹੈ
ਹਾਂ, ਇਹ ਵੱਡੀ ਗੱਲ ਹੈ ਜੀ।
ਇਲਾਕੇ ਜਿਹਦੇ ਅੰਸ਼ ਤੇ ਵੰਸ਼ ਦੀ ਫੈਲੇ ਜੀ।
ਫੈਲੇ ਇਹ, ਤੇ ਉਹੀ ਤਾਂ ਹੀ ਤਾਂ ਕਿਹਾ ਵੀ ਭਾਗੀ ਬੰਦਰ ਵਾਲਿਆਂ ਨੂੰ ਵੀ ਮਤਲਬ ਤਾਂ ਹੀ ਇੱਕ ਬੱਚਾ ਇਹਦਾ ਉਹਨਾਂ ਨੂੰ ਦੇਤਾ ਵੀ ਚੱਲ ਦੱਬੀ ਚਲੋ ਕੰਮ ਨੂੰ ਵੀ ਏਰੀਏ ਦੇ।
ਠੀਕ ਹੈ ਜੀ,
ਯਾਰ ਮੈਂ ਤੁਹਾਨੂੰ ਦੱਸਾਂ ਗੱਲ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੱਤ ਸਾਲਾਂ ਦੇ ਵਿੱਚ ਏਰੀਏ ਦੀ ਨਸਲ ਹੈ ਜਿਹੜੀ ਹਨਾ, ਤੁਹਾਨੂੰ ਮੈਂ ਕਹਿਣਾ ਹੈਗਾ ਵੀ ਦੁੱਧ ਦੇ ਉੱਤੇ ਬਹੁਤ ਤਿਆਰ ਹੋਣਗੀਆਂ ਨਸਲਾਂ ਇੱਥੇ, ਬਹੁਤ ਮੱਝਾਂ ਨਿਕਲਣਗੀਆਂ ਇੱਕ ਦਿਨ ਨੂੰ।
ਇਹ ਚੰਗੀ
ਬਸ ਐਂ ਸਮਝ ਲਓ ਵੀ ਹਰਿਆਣੇ ਵਾਲੇ ਨੇ ਜਿਹੜੇ ਕੰਮ ਪਹਿਲਾਂ ਕਰ ਹਟੇ ਉਹ ਆਪਾਂ ਹੁਣ ਕਰੀ ਜਾਂਦੇ ਆ, ਤੇ ਇਹਦਾ ਰਿਜ਼ਲਟ ਜ਼ਰੂਰ ਮਿਲੂਗਾ।
ਚੰਗੀ ਸੋਚ ਤੇ ਵੱਡੇ ਦਿਲਾਂ ਦੀਆਂ ਨਿਸ਼ਾਨੀਆਂ ਹੈ, ਜਿਹੜੇ ਮਤਲਬ ਇਹ ਸੋਚ ਰੱਖਦੇ ਨੇ, ਠੀਕ ਹੈ, ਆਪਣੇ ਇਲਾਕੇ ਪ੍ਰਤੀ, ਆਪਣੇ ਇਲਾਕੇ ਦੇ ਪਸ਼ੂਆਂ ਪ੍ਰਤੀ।
ਠੀਕ ਹੈ, ਸਹੀ ਗੱਲ ਹੈ,
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਡਾਕਟਰ ਜੀਤ ਸਿੰਘ ਸਮੂਹ ਪਰਿਵਾਰ ਦੇ ਇਹਨਾਂ ਦੇ, ਜਿਨ੍ਹਾਂ ਨੇ ਮਤਲਬ ਇਹ ਸਾਡੇ ਇਲਾਕੇ ਲਈ ਪ੍ਰੇਰਨਾ ਸਰੋਤ ਮੀਲ ਪੱਥਰ ਸਥਾਪਿਤ ਕੀਤੇ ਹੈ।
ਤੇ ਨਹੀਂ ਸਹੀ ਗੱਲ ਹੈ, ਧੰਨਵਾਦ। ਆ ਗਈ ਜੇ ਗੱਲ ਕਰੀਏ ਆਪਾਂ ਭਾਗੀ ਬਾਂਦਰ ਵਾਲਿਆਂ ਦੀ ਵਾਰੀ, ਤੇ ਇਹ ਵੀ ਬਾਈ ਪਹੁੰਚੇ ਸੀ ਹਨਾ, ਤੇ ਕਰੋ ਵੀ ਕਰਾਂ ਬਾਈ ਡਾਕਟਰ ਦਾ ਮਾਨ ਸਨਮਾਨ ਸ਼ੁਰੂ ਕਰੋ ਕਰਾਂ। ਤੇ ਆਹ ਦੇਖ ਲਓ ਇਹ ਭਾਗੀ ਬਾਂਦਰ ਦੀ ਪੰਚਾਇਤ ਆ ਗਈ। ਬਹੁਤ ਬਹੁਤ ਵਧਾਈ ਹੋਵੇ। ਮੈਂ ਕਹਿੰਦਾ ਯਾਰ ਡਾਕਟਰ ਦਾ ਤਾਂ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੇ ਨਾ ਮਾਨ ਸਨਮਾਨ ਕਰਕੇ ਆਏ ਹਾਏ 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 ਹਾਏ, ਆ ਚੱਕੋ ਭਾਈ, ਆਹ ਦੇਖੋ, ਇਹ ਹੁੰਦਾ ਮਾਣ ਡਾਕਟਰ ਸਾਹਿਬ, ਠੀਕ ਹੈ ਨਾ?
ਵੀ ਨਹੀਂ।
ਵੀ ਇੰਨਾ ਮਾਣ ਵਧਾਇਆ, ਮੈਂ ਤਾਂ ਕਹਿੰਦਾ ਵੀ ਯਾਰ ਐਦੂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਮੈਂ ਕਹਿੰਦਾ ਵੀ ਆਸੇ-ਪਾਸੇ ਵਾਲੀਆਂ ਪੰਚਾਇਤਾਂ ਨੇ, ਮੈਂ ਕਹਿੰਦਾ ਬਹੁਤ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ, ਵੀ ਇੰਨਾ ਖੁਸ਼ੀ ਕਿਵੇਂ ਆ?
ਬਹੁਤ ਵਧੀਆ ਬਾਈ ਇਹ।
ਇਹ ਇਹ ਆ ਮੁੰਡਾ ਉਹ ਆ ਜਿਹੜੇ ਨੇ ਇੱਕ ਭਾਗੀ ਬੰਦਰ ਦੀ ਪੰਚਾਇਤ ਨੂੰ ਨਾ, ਮੈਂ ਇੱਕ ਗੱਲ ਹੋਰ ਆ ਡਾਕਟਰ, ਜਿਹੜਾ ਤੁਸੀਂ ਝੋਟਾ ਦਿੱਤਾ ਸੀ ਨਾ, ਇਹ ਉਹਦਾ ਵੀ ਬਣਦਾ, ਠੀਕ ਹੈ, ਇਹ ਉਹਦਾ ਵੀ ਕਰਜ਼ ਲਾਉਣ ਲਾਉਣ ਆਏ ਇਹ ਅੱਜ, ਠੀਕ ਹੈ।
ਹਾਂਜੀ,
ਪੈਸੇ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ, ਹਨਾ?
ਇਹਦਾ ਕੁਝ ਵੀ ਨਹੀਂ ਜੀ, ਬਾਈ ਦੀ ਮਿਹਨਤ ਦੇ ਸਾਹਮਣੇ ਆਪਾਂ ਕੁਝ ਵੀ ਨਹੀਂ ਦੇ ਰਹੇ ਹਨਾ, ਨਾ ਹੀ ਆਪਣੀ ਐਡੀ ਔਕਾਤ ਵੀ ਆਪਾਂ ਇਹਨੂੰ ਬਾਈ ਨੂੰ ਕੁਝ ਦੇ ਸਕੀਏ ਹਨਾ।
ਤੇ ਹਾਂ ਹਾਂ, ਠੀਕ ਹੈ,
ਇਹਦਾ ਪ੍ਰਮਾਤਮਾ ਜਿੰਨਾ ਕੁ ਆਪਾਂ ਤੋਂ ਮੰਨ ਲਾ ਯੋਗਦਾਨ ਦੇ ਸਕਦੇ ਆ ਉਨਾ ਕੁ ਹੈ।
ਹਾਂ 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 ਹਾਂ
ਵੀ ਇਹ ਤੇ ਐ ਮੰਨੀਏ ਆਪਾਂ ਆਪਣੀ ਪੰਦਰਾਂ ਤਰੀਕ ਦੀ ਮੱਝ ਗਈ ਸੀਗੀ ਜੀ ਮੇਲੇ ਤੇ, ਤੇ ਛੱਬੀ ਨੂੰ ਵਾਪਸ ਆਈ ਹੈ।
ਹਾਂ ਹਾਂ ਹੂੰ
ਗਿਆਰਾਂ ਬਾਰਾਂ ਦਿਨ ਆਪਣਾ ਪਰਿਵਾਰ ਘਰ-ਬਾਰ ਛੱਡ ਕੇ, ਸਾਰੇ ਕੰਮ ਧੰਦੇ ਛੱਡ ਕੇ, ਤੇ ਉੱਥੇ ਐ ਮੰਨੋ ਵੀ ਬਾਈ ਮੈਨੂੰ ਐ ਲੱਗਦਾ ਜੀ ਸ਼ਾਮ ਨੂੰ ਦੋ ਢਾਈ ਘੰਟੇ ਰਾਤ ਨੂੰ ਸੌਂਦਾ ਸੀਗਾ।
ਹਾਂ ਹਾਂ ਹਾਂ, ਠੀਕ ਹੈ,
ਦਿਨੇ ਤਾਂ ਐ ਮੰਨ ਲਓ ਸਾਰੇ ਬਾਈ ਸੀ ਤੇ ਆਪਣਾ ਨੰਗਲ ਵਾਲਾ ਮੁੰਡਾ ਬੱਬੂ ਸੀ, ਜੀਤੇ ਵਰਗੇ ਸੀਗੇ, ਲੱਖਾ ਸੀ, ਲਾਪਰੀ ਸੀ, ਤਕਰੀਬਨ ਸਾਰੇ ਸੀਗੇ।
ਹਾਂ, ਜੀਤੇ ਹੋਰ, ਹਾਂ
ਤੇ ਮਿਹਨਤ ਤਾਂ ਤੁਹਾਨੂੰ ਪਤਾ ਵੀ ਬਹੁਤ ਲੱਗਦੀ ਹੈ।
ਹਾਂ,
ਇਹ ਮੰਨ ਕੇ ਚੱਲੀਏ ਆਪਾਂ ਘਰੇ ਗੱਲ ਆਪਣੀ ਹੋਰ ਹੈ ਹਨਾ, ਤੇ ਜਿਹੜਾ ਮੇਲਾ ਮੇਲਾ ਤਾਂ ਮੇਲਾ ਹੀ ਹੁੰਦਾ, ਮੇਲਾ ਮੇਲਾ ਹੀ ਹੈ।
ਸਹੀ ਗੱਲ ਹੈ। ਮਿਹਨਤ ਦਾ ਤਾਂ ਮੇਲਾ ਦਾ ਮੇਲਾ ਹੀ ਹੁੰਦਾ। ਨਹੀਂ, ਇਹ ਇਹ ਸਾਰਿਆਂ ਨੂੰ ਵੱਡੀ ਗੱਲ
ਬਹੁਤ ਜ਼ਿਆਦਾ ਮਿਹਨਤ ਲੱਗੀ ਆ ਉੱਥੇ, ਤੇ ਫਿਰ ਵੀ ਆਪਣਾ ਮੱਝ ਨੇ ਆਪਣੀ ਨੇ ਕਰਮ ਵਾਲੀ ਨੇ ਨਾਮ ਵੀ ਕੀਤਾ ਤੇ ਆਪਣਾ ਮਾਣ ਵੀ ਰੱਖਿਆ।
ਮਾਣ ਵੀ ਰੱਖਿਆ।
ਇੱਕ ਹੋਰ ਵੀ ਜੀ ਇਹ ਤੇ ਆਪਣੇ ਮਾਣ ਵਾਲੀ ਗੱਲ ਹੀ ਆਪਣੀ ਮੱਝ ਤੇ ਕਰਮ ਵਾਲੀ ਤੇ, ਇਹਨੇ ਐ ਮੰਨੀਏ ਆਪਾਂ ਕਿਸੇ ਕੋਈ ਬੰਦਾ ਇਹਦੇ ਕਨੀ ਉਂਗਲ ਨਹੀਂ ਚੱਕ ਸਕਦਾ, ਕੋਈ ਕਮੀ ਪੇਸ਼ੀ ਵਾਲਾ ਦੁੱਧ ਨਹੀਂ ਆਪਣਾ ਜਿਹੜਾ ਹੈਗਾ।
ਅੱਛਾ, ਠੀਕ ਹੈ।
ਆਪਾਂ ਕਹਿੰਦੇ ਨੇ ਜਿਵੇਂ ਨਿਚੋੜਿਆ ਹੁੰਦਾ ਪੂਰਾ ਨਿਚੋੜ ਹੈ।
ਮੈਂ ਪਹਿਲਾਂ ਵੀ ਮੈਂ ਕਹਿੰਦਾ ਬੰਗੀ ਵਾਲਿਆਂ ਨੂੰ ਮੈਂ ਕਹਿ ਕੇ ਹਟਿਆ, ਮੈਂ ਕਿਹਾ ਲੋਕ ਉਂਗਲ ਦੀ ਗੱਲ ਕਰਦਾ ਤੂੰ, ਮੈਂ ਕਿਹਾ ਕੋਈ ਚੀਚੀ ਵੀ ਨਹੀਂ ਕਰ ਸਕਦਾ।
ਹਾਂਜੀ, ਨਹੀਂ ਕੁਛ ਵੀ ਨਹੀਂ, ਹਾਂ ਨੌ ਵੀ ਨਹੀਂ ਕਰ ਸਕਦੇ ਜੀ ਆਪਾਂ।
ਹਾਂ, ਹਨਾ, ਹਾਂ
ਜਿਹੜੀ ਇਹਦੀ ਇਹਦੇ ਮਿਹਨਤ ਲੱਗੀ ਹੈ, ਇਹਨੇ ਜਿਵੇਂ ਆਪਾਂ ਕਹਿੰਦੇ ਨੇ ਵੀ ਜੈਨੂਅਨ ਦੁੱਧ ਕੱਢਿਆ ਹੋਇਆ।
ਹਾਂ, ਜੈਨੂਅਨ,
ਕਰਮ ਵਾਲੀ ਨੂੰ ਦੋ ਮੇਲੇ ਗਈ ਸੀ ਪੀਡੀਐਫ ਮਾਰਚ ਦੋ ਹਜ਼ਾਰ ਇੱਕੀ, ਉੱਥੇ ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ ਦੁੱਧ ਦੇ ਕੇ ਉੱਥੇ ਚੈਂਪੀਅਨ ਬਣੀ।
ਹਾਂ, ਠੀਕ ਹੈ ਗੱਲ,
ਉਸ ਤੋਂ ਬਾਅਦ ਇਹ ਐਤਕੀ ਗਈ ਫਰਵਰੀ ਚੜਿੱਕ ਮੇਲੇ ਤੇ ਹੁਣ, ਤੇ ਉੱਥੇ ਵੀ ਕਰਮ ਵਾਲੀ ਦੂਜੇ ਪੋਜੀਸ਼ਨ ਤੇ ਆਈ ਹੈ।
ਹਾਂ ਹਾਂ ਹਾਂ, ਦੂਜੀ ਪੋਜੀਸ਼ਨ ਤੇ ਆਈ ਹੈ,
ਪਰ ਦੂਸਰੀਆਂ ਮੈਸਾਂ ਨੂੰ ਦੇਖ ਕੇ ਹਰੇਕ ਬੰਦੇ ਨੇ ਉਹਨਾਂ ਪਹਿਲੇ ਵਾਲੀਆਂ ਦਾ ਨਹੀਂ ਮਾਣ ਕੀਤਾ ਜਿੰਨਾ ਆਪਣਾ ਇਹਦਾ ਕੀਤਾ।
ਇਹਦਾ ਕੀਤਾ, ਹਾਂ,
ਹਾਂ, ਹਰੇਕ ਬੰਦੇ ਨੇ ਦਿਲੋਂ ਖੁਸ਼ੀ ਬਣਾਈ ਵੀ ਬਾਈ ਅਸੀਂ ਤੁਹਾਡੇ ਨਾਲ ਹੈ।
ਨਾਲ ਆ।
ਹਾਂ,
ਨਹੀਂ, ਸਹੀ ਗੱਲ ਆ ਵੀ ਜਦੋਂ ਯਾਰ ਸਾਫ
ਬਾਕੀ ਆਪਣੇ ਬਾਈ ਜੀ ਪੰਜਾਬ ਦੇ ਵਾਸਤੇ, ਪੰਜਾਬ ਵੀ ਉਹ ਕਰਕੇ ਆਪਣੇ ਤਲਵੰਡੀ ਸਾਬੋ ਏਰੀਏ ਵਾਸਤੇ ਇਹ ਬਹੁਤ ਵੱਡੀ ਗੱਲ ਹੈ।
ਮਾਣ ਵਾਲੀ ਗੱਲ ਹੈ।
ਛੋਟੀ ਵੱਡੀ ਗੱਲ ਨਹੀਂ, ਮੰਨ ਲਓ ਆਮ ਨਹੀਂ ਗੱਲ, ਬਹੁਤ ਵੱਡੀ ਗੱਲ ਹੈ।
ਹਾਂ ਹਾਂ,
ਤਲਵੰਡੀ ਸਾਬੋ ਵਾਸਤੇ ਲਾ ਲਈਏ, ਆਪਣੇ ਜ਼ਿਲ੍ਹੇ ਵਾਸਤੇ ਲਾ ਲਈਏ, ਉਦੋਂ ਬਾਅਦ ਪੰਜਾਬ ਵਾਸਤੇ ਲਾ ਲਈਏ।
ਹੂੰ ਹੂੰ ਹੂੰ,
ਦੂਜੀਆਂ ਤਕਰੀਬਨ ਐ ਸਾਰੀਆਂ ਦੇਖੀ ਆਪਾਂ ਮੱਝਾਂ ਹਰਿਆਣੇ ਦੀਆਂ, ਤੇ ਇਹ ਮਾਂ ਦੀ ਧੀ ਇਕੱਲੀ ਆਪਣੇ ਪੰਜਾਬ ਦੀ ਹੈ।
ਠੀਕ ਹੈ, ਪੰਜਾਬ ਦੀ ਹੈ।
ਕਿੱਡੀ ਫਖਰ ਵਾਲੀ ਗੱਲ ਆਪਣੇ ਵਾਸਤੇ।
ਨਹੀਂ, ਹੁਣ ਤਾਂ ਜਿਵੇਂ ਨਾ ਮੈਂ ਕਹਿੰਦਾ ਵੀ ਯਾਰ ਜੇ ਡਾਕਟਰ ਦਾ ਮਾਣ ਵਧਾਉਂਦੇ ਤੇ ਡਾਕਟਰ ਵੀ ਉਦੋਂ ਬਾਅਦ ਨਾ ਦੁੱਗਣਾ ਹੀ ਮਾਣ ਵਧਾਉਂਦਾ ਹੈ।
ਹਾਂਜੀ, ਹੌਸਲਾ ਹੀ ਹੌਸਲਾ ਹੈ ਜੀ ਆਪਣਾ ਹਨਾ, ਵੀ ਮਾਨ ਸਨਮਾਨ ਇਹ ਕੋਈ ਆਪਾਂ ਬਾਹਲਾ ਵੱਡਾ ਨਹੀਂ ਹੁੰਦਾ, ਕੋਈ ਛੋਟਾ ਨਹੀਂ ਹੁੰਦਾ।
ਹੈਂ, ਹਾਂ ਹਾਂ
ਉਹ ਕਹਿੰਦੇ ਹੁੰਦੇ ਆ ਕਿ ਮਾਣ ਦਾ ਤਾਂ ਕਸੋਨੀ ਬਹੁਤ ਹੁੰਦਾ ਹੈ, ਵੀ ਆਪਾਂ ਤਾਂ ਮੰਨ ਲਓ ਯੋਗਦਾਨ ਥੋੜਾ ਥੋੜਾ ਦੇ ਸਕਦੇ ਹਾਂ।
ਹਾਂ, ਕਿਸਾਨੀ ਬਹੁਤ ਹੁੰਦਾ, ਸਹੀ ਗੱਲ ਹੈ। ਤੁਹਾਡੇ ਤੁਹਾਡੇ ਪਿੰਡ ਦੀ ਗੱਲ ਕਰੀਏ ਨਾ ਬਈ, ਤੁਹਾਡੇ ਪਿੰਡ ਦੀ ਨਹਿਰਾਂ 'ਚ ਪਸ਼ੂ ਜਾਂਦੇ ਸੀਗੇ ਤੇ ਤੁਹਾਡੇ ਮੱਝ ਨਾ ਗਿਣੀ ਮਿਣੀ ਮੈਂ ਇੱਕ ਨੰਬਰ ਵਾਲੀ ਮੈਂ ਗਿਣੀ ਦੀ ਸੀਗੀ।
ਹਾਂਜੀ ਹਾਂਜੀ
ਕਾਰਨ ਇਹ ਹੈ ਵੀ ਤੋਰਾ ਫੇਰਾ ਚੰਗਾ ਸੀਗਾ।
ਹਾਂਜੀ
ਹੁਣ ਜੇ ਇਹ ਇਹਨਾਂ ਦੇ ਝੋਟੇ ਆ ਗਏ ਬਈ, ਜਿਹੜੀ ਇਹ ਮੱਝ ਦੇ ਝੋਟੇ ਆ ਗਏ, ਗਾਹਾਂ ਇਹਨਾਂ ਦਾ ਸੀਮਨ ਲੱਗਣਾ ਹੈ ਹਨਾ, ਜਿਵੇਂ ਤੁਸੀਂ ਕੰਮ ਕਰੀ ਜਾਂਦੇ ਹੋ ਵੀ ਦੁੱਧ ਵਾਲੇ ਪਸ਼ੂ ਬਹੁਤ ਨਿਕਲਣਗੇ।
ਹਾਂ
ਇੱਕ ਦਿਨ ਇਹੋ ਜਿਹਾ ਆਉਣਾ, ਇੱਥੇ ਆਇਆ ਕਰਨਗੇ ਵੀ ਬਾਈ, ਇੱਥੇ ਆਇਆ ਕਰਨਗੇ ਤੁਹਾਡੇ ਪਿੰਡ ਦੇ ਵਿੱਚ ਵੀ ਸਾਨੂੰ ਯਾਰ ਕੋਈ ਦੁੱਧ ਵਾਲੀ ਮੈਂਹ ਦਵਾ ਦਿਓ, ਤੇ ਤੁਸੀਂ ਜਵਾਬ ਨਹੀਂ ਦੇਣਾ, ਕਿਉਂ ਘਰ ਘਰ ਦੁੱਧ ਵਾਲੀਆਂ ਮੱਝਾਂ ਖੜੀਆਂ ਹੋਣਗੀਆਂ। ਇਹ ਭਾਗੀ ਬਾਂਦਰ ਪਿੰਡ ਦੀ ਲਾ ਲਈਏ, ਬੰਗੀਆਂ ਦੀ ਗੱਲ ਕਰ ਲਈਏ, ਕਮਾਲੂ ਦੀ ਗੱਲ ਕਰ ਲਈਏ, ਹਨਾ, ਲਾਲਿਆਣੀ ਦੀ ਗੱਲ ਕਰ ਲਈਏ, ਤਲਵੰਡੀ ਏਰੀਆ। ਕਿਉਂ ਜੇ ਅੱਜ ਸਾਥ ਦੇਣਗੇ, ਸਾਥ ਦੀ ਲੋੜ ਆ ਡਾਕਟਰ ਨੂੰ, ਕਿਉਂ ਜਿਹੜੇ ਕੋਲੇ ਮਤਲਬ ਇੰਨੇ ਚੰਗੇ ਸਾਹਣ ਨੇ ਤੇ ਉਹਨਾਂ ਦੇ ਟੀਕੇ ਵਰਤਣਗੇ ਤਾਂ ਦੁੱਧ ਤੇ ਬੱਚੇ ਆਉਣੇ ਹੀ ਆਉਣੇ ਆ ਜੀ।
ਹਾਂਜੀ, ਇਹ ਆਪਣੇ ਏਰੀਏ ਵਾਸਤੇ ਬਾਈ ਬਹੁਤ ਵੱਡੀ ਚੀਜ਼ ਹੈਗੀ।
ਹੂੰ ਹੂੰ ਹੂੰ
ਆਪਣੇ ਮੰਨ ਲਓ ਖਜ਼ਾਨਾ ਹੀ ਹੈ ਜੀ, ਜਿਹੜਾ ਲੁੱਟ ਸਕਦਾ ਲੁੱਟ ਸਕਦਾ, ਮੰਨ ਮੌਕਾ ਹੀ ਹੈ ਇਹ।
ਲੁੱਟ ਸਕਦਾ, ਸਹੀ ਗੱਲ ਹੈ, ਤੇ ਮੌਕਾ ਹੀ ਹੈ।
ਹਾਂ, ਹੋਰ ਜੇ ਆਪਾਂ ਬਾਹਰੋਂ ਕਿਤੋਂ ਚੰਗਾ ਸਾਹਣ ਛਡਾਉਣਾ ਹੋਵੇ ਜਾਂ ਉਹ ਕਰਨਾ ਹੋਵੇ, ਟੀਕਾ ਵੀ ਮੈਨੂੰ ਐਂ ਲੱਗਦਾ ਹਜ਼ਾਰ ਪੰਦਰਾਂ ਸੌ ਤੋਂ ਘੱਟ ਕੋਈ ਟੀਕਾ ਵੀ ਨਹੀਂ ਭਰਦਾ।
ਠੀਕ ਆ ਬਾਈ ਤੁਹਾਡਾ ਮੈਂ ਹੂੰ ਸਹੀ ਗੱਲ।
ਐਡੇ ਐਡੇ ਰਿਕਾਰਡ ਵਾਲਿਆਂ ਦਾ, ਜੈਨੂਅਨ ਰਿਕਾਰਡ ਵਾਲੇ ਬੁੱਲ ਹੈਗੇ।
ਹਾਂ ਹਾਂ ਤੇ ਡਾਕਟਰ ਫਿਰ ਮੈਨੂੰ ਦੱਸੀ ਕਰਾਂ ਫਿਰ ਕਿੰਨੇ ਚ ਟੀਕਾ ਭਰ ਦਿੰਦੇ ਹੋ? ਕਈ ਵਾਰੀ ਆਸੇ-ਪਾਸੇ ਜਦੋਂ ਹੁੰਦੇ ਵੀ ਕਿੰਨੇ ਰੁਪਏ ਲੈਂਦੇ ਹੋ?
ਆਪਾਂ ਆਪਾਂ ਪੰਜ ਸੌ ਰੁਪਏ 'ਚ ਏਆਈ ਕਰਕੇ ਆਉਣੀ।
ਪੰਜ ਸੌ ਚ ਏ ਆਈ ਕਰਦੇ ਹੋ ਭਾਈ। ਇਹ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕੋਈ ਬਾਹਲੇ ਨਹੀਂ ਹੈਗੇ, ਕੋਈ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਰੁਪਈਆ। ਉਹ ਜਿਵੇਂ ਹੈ।
ਦੋ ਬੁੱਲ ਆਪਣੇ ਕੋਲ ਆਪਣੇ ਕੋਲ ਦੋ ਬੁੱਲ, ਇੱਕ ਤਾਂ ਸੱਤਰ ਪੰਜ ਸਤੱਤਰ ਦਾ ਜੀ, ਮੰਨ ਲਓ ਗੱਗੂ, ਆਪਣੇ ਕੋਲ ਸੀਮਨ ਉਹਦਾ ਪਿਆ, ਬੁੱਲ ਸੇਲ ਕਰਤਾ।
ਹਾਂ ਹਾਂ ਗੱਗੂ ਸੇਲ ਕਰਤਾ।
ਦੂਜਾ ਬੁੱਲ ਆਪਣੇ ਕੋਲ ਸਵਰਾਜ ਪੀ ਦੋ ਸੌ ਅਠਾਸੀ।
ਪੀ ਦੋ ਸੌ ਅਠਾਸੀ ਦਾ।
ਹਾਂ, ਉਹ ਆਪਣੇ ਕੋਲ ਬੁੱਲ ਹੈਗਾ, ਭਾਗੀ ਬਾਂਦਰ ਹੈ।
ਠੀਕ ਹੈ, ਇਹਨਾਂ ਕੋਲੇ।
ਹਾਂਜੀ,
ਹਾਂ, ਤਾਂ ਉਹਦਾ ਸੀਮਨ ਵੀ ਤਿਆਰ ਹੈ ਅਤੇ ਜੇ ਕਿਸੇ ਨੇ ਡਾਇਰੈਕਟ ਕ੍ਰੋਸਿੰਗ ਕਰਾਉਣੀ ਉਹ ਵੀ ਮੰਨ ਲਓ।
ਹਾਂ ਹਾਂ ਉਹ ਡਾਇਰੈਕਟ ਕ੍ਰੋਸਿੰਗ ਵਾਸਤੇ ਵੀ ਠੀਕ ਹੈ।
ਹਾਂਜੀ ਹਾਂ।
ਇੱਕ ਗੱਲ ਹੋਰ ਰਾਮਣੇ ਬਾਈ, ਆਪਣੇ ਉਹ ਤੋਂ ਬੁੱਲ ਤੋਂ ਮੰਨ ਕੇ ਚੱਲੀਏ ਵੀ ਬਹੁਤ ਪਸ਼ੂ ਦਾ ਕ੍ਰਾਸ ਹੋ ਰਹੇ ਹੈ ਤੇ ਸੀਮਨ ਵੀ ਵਧੀਆ ਹੈ, ਉਹਦੀ ਕੰਸਪਸ਼ਨ ਰੇਟ ਵੀ ਬਹੁਤ ਚੰਗੀ ਹੈ।
ਠੀਕ ਹੈ, ਠੀਕ ਹੈ।
ਤੇ ਕਹਿਣ ਕਹਾਉਣ ਨੂੰ ਆਪਾਂ ਕਹਿ ਸਕਦੇ ਹਾਂ, ਤੁਸੀਂ ਦਸਵੇਂ ਗਿਆਰ੍ਹਵੇਂ ਮਹੀਨੇ ਚਵਾਈ ਕਰਾਈ ਸੀ ਰਾਮਸਰੇ ਅਨਮੋਲ ਦੀ ਝੋਟੀ ਦੀ।
ਹਾਂ ਹਾਂ ਹਾਂ
ਹਰੇਕ ਝੋਟੇ ਕੋਲੇ ਕੋਈ ਵੀਹ ਇੱਕੀ ਕਿਲੋ ਵਾਲੀ ਝੋਟੀ ਲੈ ਕੇ ਨਹੀਂ ਜਾਂਦਾ, ਤੇ ਉਹ ਝੋਟੀ ਸਪੈਸ਼ਲ ਆਪਣੇ ਝੋਟੇ ਤੋਂ ਭਰਾਉਣ ਵਾਸਤੇ ਆਈ ਸੀ ਬੰਦੇ।
ਨਹੀਂ ਜਾਂਦਾ, ਭਰਾਉਣ ਵਾਸਤੇ ਆਈ ਸੀ। ਹਾਂ, ਬੱਗੜ ਸਿੰਘ ਦਾ।
ਉਹਨਾਂ ਦਾ ਵੀ ਆਪਾਂ ਬਾਈਆਂ ਦਾ ਧੰਨਵਾਦ ਕਰਦੇ ਹਾਂ, ਬੱਗੜ ਵਰਗਿਆਂ ਦਾ। ਹਾਂ,
ਹਾਂ, ਬੱਗੜ ਆ ਉਹਦਾ ਨਾਮ ਮੁੰਡੇ ਦਾ।
ਇੱਕੀ ਕਿਲੋ ਦੇ ਲਗਭਗ ਦੁੱਧ ਕੱਢਿਆ ਉਹਨੇ।
ਤੈਨੂੰ ਮੈਂ ਇੱਕ ਗੱਲ ਦੱਸਦਾ, ਤੈਨੂੰ ਮੈਂ ਦੱਸਦਾ, ਉਹਦੀ ਤਾਂ ਨਾ ਉਹ ਤਾਂ ਨਹੀਂ ਸੁਣਦਾ, ਪਰ ਤੈਨੂੰ ਮੈਂ ਦੱਸਦਾ ਗੱਲ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬੰਦਾ ਸਟਾਰ ਆ, ਠੀਕ ਹੈ ਨਾ।
ਹਾਂਜੀ ਹਾਂਜੀ,
ਆਪਾਂ ਪਹਿਲ ਇੱਥੋਂ ਕੀਤੀ ਹੈ ਤੇ ਹੁਣ ਕੰਮ ਆਪਾਂ ਡੰਗੋਰੀ ਉੱਧਰ ਧਰ ਦਾਂਗੇ, ਠੀਕ ਹੈ। ਆਉਣ ਵਾਲੇ ਜਿਹੜੇ ਉਹ ਦੂਜੇ ਸੂਏ, ਰੱਬ ਮਿਹਰ ਕਰੇ, ਬੱਗੜ ਦੀ ਝੋਟੀ, ਹਾਂ ਬਸ ਬਹੁਤ ਚੰਗਾ ਰਿਕਾਰਡ ਬਣਾਉਣਾ।
ਉਹਨੇ ਚੰਗਾ ਰਿਕਾਰਡ ਬਣਾਉਣਾ ਜੀ ਝੋਟੀ ਨੇ, ਬਹੁਤ ਚੰਗਾ ਰਿਕਾਰਡ ਬਣਾਉਣਾ ਉਹਨੇ ਝੋਟੀ ਨੇ। ਹਾਂਜੀ
ਤੇ ਜੇ ਕਿਤੇ ਆਪਣੇ ਨਾਲ ਉਹ ਚੱਲੀ ਗਿਆ, ਠੀਕ ਹੈ, ਤੇ ਆਪਾਂ ਮੈਂ ਕਹਿੰਦਾ ਵੀ ਯਾਰ ਉਹ ਮੰਨੂਗਾ ਵੀ ਹਾਂ ਯਾਰ ਆਹ ਗੱਲਾਂ ਕਹੀਆਂ ਸੀ।
ਹਾਂਜੀ, ਆਪਾਂ ਵੀ ਉਹਨੂੰ ਬਾਈ ਜੀ ਉਹਨੇ ਰਿਕਾਰਡ ਦੇਖ ਕੇ ਹੁਣ ਐ ਮੰਨੀਏ ਆਪਾਂ, ਜਿਹੜਾ ਬੰਦਾ ਵੀਹ ਬਾਈ ਕਿਲੋ ਦੁੱਧ ਚਖਾਉਂਦਾ ਹੈ, ਉਹ ਕੋਈ ਹਰੇਕ ਝੋਟੇ ਕੋਲੇ ਨਹੀਂ ਮੈਂ ਲੈ ਕੇ ਜਾਂਦਾ।
ਹੂੰ ਨਹੀਂ, ਸਹੀ ਗੱਲ।
ਉਹਨੇ ਜੇ ਜੈਨੂਅਨ ਰਿਕਾਰਡ ਦੇਖਿਆ ਜੋਤੀ ਦਾ, ਗਾਹਾਂ ਸਵਰਾਜ ਦਾ, ਫਿਰ ਪੀ ਦੋ ਸੌ ਅਠਾਸੀ ਦੀ ਲਾਈਨ ਆ ਗਈ, ਉਹ 'ਚ ਤਿੰਨ ਲਾਈਨਾਂ ਆ ਗਈਆਂ ਜੀ, ਬਹੁਤ ਟੌਪ ਦੀਆਂ ਆ ਗਈਆਂ।
ਹਾਂ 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 ਤਿੰਨ ਲੈਣਾ ਆ ਗਿਆ। ਹਾਂ
ਤੇ ਫੇਰ ਹੀ ਉਹ ਬੰਦਾ ਕ੍ਰਾਸ ਹੋਣ ਵਾਸਤੇ ਮੰਨ ਲਓ ਝੋਟੀ ਆਪਣੇ ਕੋਲੇ ਲੈ ਕੇ ਗਿਆ, ਤੇ ਆਪਾਂ ਨੂੰ ਮੇਲੇ ਤੇ ਹੀ ਟੱਕਰਿਆ ਸੀ ਬਾਈ, ਕਹਿੰਦਾ ਝੋਟੀ ਗੱਭਣ ਵੀ ਹੈ।
ਹੂੰ ਹੂੰ ਨਹੀਂ, ਸਹੀ ਗੱਲ। ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਪੰਚਾਇਤ ਦਾ, ਜਿਹੜੇ ਇੱਥੇ ਤੁਸੀਂ ਪਹੁੰਚੇ ਹੋ ਬਾਈ ਦਾ ਮਾਣ ਸਨਮਾਨ ਵਧਾਉਣ ਵਾਸਤੇ, ਤੇ ਇਦਾਂ ਹੀ ਚੰਗੇ ਕੰਮ ਕਰਦੇ ਰਹੀਏ ਆਪਾਂ, ਤੇ ਇੰਨੇ ਹੀ ਮੈਂ ਕਹਿੰਦਾ ਵੀ ਆਪਣੇ ਵਿਹੜਿਆਂ ਦੇ ਵਿੱਚ ਰੌਣਕਾਂ ਲੱਗਦੀਆਂ ਰਹਿਣ। ਸਾਰੇ ਭਰਾਵਾਂ ਦਾ ਪਹੁੰਚਣ ਵਾਸਤੇ ਇੱਥੇ ਧੰਨਵਾਦ ਜੀ।